ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਨਰਮ ਨਰਮ ਮੱਕੀ ਦੀਆਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ ਤੇ ਇਹਦੇ ਵਿੱਚ ਆਪਾਂ ਕੋਈ ਹੋਰ ਆਟਾ ਬਿਲਕੁਲ ਮਿਕਸ ਨਹੀਂ ਕਰਾਂਗੇ। ਜਿਵੇਂ ਕਈ ਲੋਕ ਕਣਕ ਦਾ ਆਟਾ ਮਿਕਸ ਕਰਕੇ ਬਣਾ ਲੈਂਦੇ ਨੇ, ਪਰ ਆਪਾਂ ਸਿਰਫ ਮੱਕੀ ਦੇ ਆਟੇ ਦੀਆਂ ਹੀ ਰੋਟੀਆਂ ਬਣਾਵਾਂਗੇ। ਬਿਲਕੁਲ ਸੌਫਟ ਬਣ ਕੇ ਤਿਆਰ ਹੋਣਗੀਆਂ। ਅੱਜ ਮੈਂ ਤੁਹਾਡੇ ਨਾਲ ਤਿੰਨ ਆਸਾਨ ਤਰੀਕੇ ਸ਼ੇਅਰ ਕਰੂੰਗੀ ਵੀ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਦੇ ਹੋਏ ਮੱਕੀ ਦੀਆਂ ਰੋਟੀਆਂ ਘਰ ਦੇ ਵਿੱਚ ਆਸਾਨੀ ਨਾਲ ਬਣਾ ਲਓਗੇ। ਸਪੈਸ਼ਲੀ ਮੱਕੀ ਦੀਆਂ ਰੋਟੀਆਂ ਜਿਹੜੀਆਂ ਸਰੋਂ ਦੇ ਸਾਗ ਦੇ ਨਾਲ ਸਭ ਨੂੰ ਪਸੰਦ ਹੁੰਦੀਆਂ ਨੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਸਿੱਖ ਲੈਂਦੇ ਹਾਂ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ ਤੇ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਸਭ ਤੋਂ ਪਹਿਲਾਂ ਮੱਕੀ ਦੀਆਂ ਰੋਟੀਆਂ ਬਣਾਉਣ ਦੇ ਲਈ ਆਪਣੇ ਕੋਲ ਇੱਥੇ ਮੱਕੀ ਦਾ ਆਟਾ ਹੈ ਤੇ ਇਹ ਮੱਕੀ ਦਾ ਆਟਾ ਮੈਂ ਪਹਿਲਾਂ ਹੀ ਛਾਣ ਕੇ ਰੱਖ ਲਿਆ ਸੀਗਾ। ਇਸ ਕੌਲੀ ਦੇ ਨਾਲ ਮੈਂ ਨਾਪ ਲਿਆ, ਇਹ ਦੋ ਕੌਲੀਆਂ ਮੇਰੇ ਕੋਲੇ ਮੱਕੀ ਦਾ ਆਟਾ ਹੈਗਾ। ਤੇ ਇੱਥੇ ਆਪਾਂ ਗੈਸ ਤੇ ਇੱਕ ਰੱਖ ਲਿਆ ਪੈਨ ਤੇ ਇਹਦੇ ਵਿੱਚ ਦੋ ਕੌਲੀਆਂ ਆਪਾਂ ਪਾਣੀ ਦੀਆਂ ਐਡ ਕਰ ਦਿਆਂਗੇ। ਪਾਣੀ ਨੂੰ ਚੰਗੇ ਤਰੀਕੇ ਨਾਲ ਆਪਾਂ ਗਰਮ ਹੋਣ ਦੇਵਾਂਗੇ। ਪਾਣੀ ਚੰਗੇ ਤਰੀਕੇ ਨਾਲ ਜਦੋਂ ਗਰਮ ਹੋ ਗਿਆ ਤਾਂ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ। ਹੁਣ ਇਹਦੇ ਵਿੱਚ ਇਹ ਸਾਰਾ ਛਾਨਿਆ ਹੋਇਆ ਮੱਕੀ ਦਾ ਆਟਾ ਐਡ ਕਰ ਦਿਆਂਗੇ ਆਪਾਂ। ਤੇ ਸਿਰਫ ਮੱਕੀ ਦਾ ਆਟਾ, ਇਹਦੇ ਵਿੱਚ ਵੇਸਣ ਜਾਂ ਕਣਕ ਦਾ ਆਟਾ ਆਪਾਂ ਕੁਝ ਵੀ ਮਿਕਸ ਨਹੀਂ ਕੀਤਾ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਕਿਸੇ ਵੀ ਖੁਰਚਣੇ ਦੀ ਮਦਦ ਨਾਲ ਪਾਣੀ ਦੇ ਨਾਲ ਜਿਹੜਾ ਆਟੇ ਨੂੰ ਮਿਕਸ ਕਰ ਦਿਆਂਗੇ। ਤੇ ਇਹਦੇ ਵਿੱਚ ਆਪਾਂ ਹੋਰ ਪਾਣੀ ਬਿਲਕੁਲ ਨਹੀਂ ਪਾਵਾਂਗੇ। ਜੇ ਆਪਾਂ ਨੂੰ ਜ਼ਰੂਰਤ ਲੱਗੀ ਤਾਂ ਆਪਾਂ ਹੋਰ ਪਾਣੀ ਹੈ ਜਿਹੜਾ ਉਹ ਬਾਅਦ ਵਿੱਚ ਐਡ ਕਰ ਸਕਦੇ ਹਾਂ, ਜਦੋਂ ਆਪਾਂ ਆਟੇ ਨੂੰ ਤਿਆਰ ਕਰਾਂਗੇ। ਵਧੀਆ ਇਹਨੂੰ ਮਿਕਸ ਕਰ ਦਿਆਂਗੇ ਆਪਾਂ। ਲਓ ਜੀ, ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਤਾ। ਹੁਣ ਕਿਸੇ ਵੀ ਪਲੇਟ ਦੀ ਮਦਦ ਨਾਲ ਇਹਨੂੰ ਢੱਕ ਕੇ ਦਸ ਮਿੰਟ ਆਪਾਂ ਰੱਖ ਦਿੰਨੇ ਹੈਗੇ। ਹੁਣ ਆਟੇ ਨੂੰ ਰੱਖੇ ਹੋਏ ਨੂੰ ਦਸ ਮਿੰਟ ਹੋ ਗਏ ਹੈ ਤੇ ਆਟਾ ਜਿਹੜਾ ਥੋੜਾ ਜਿਹਾ ਠੰਡਾ ਵੀ ਹੋ ਗਿਆ, ਜ਼ਿਆਦਾ ਗਰਮ ਨਹੀਂ। ਹੁਣ ਇੱਕ ਖੁੱਲੀ ਪਰਾਂਤ ਦੇ ਵਿੱਚ ਆਪਾਂ ਆਟੇ ਨੂੰ ਹੈ ਜਿਹੜਾ ਕੱਢ ਲਾਂਗੇ। ਤੇ ਇੱਥੇ ਜੇ ਤੁਹਾਨੂੰ ਆਟਾ ਲੱਗਿਆ ਵੀ ਜ਼ਿਆਦਾ ਗਰਮ ਹੈ ਤਾਂ ਖੁਰਚਣੇ ਦੀ ਮਦਦ ਨਾਲ ਥੋੜਾ ਜਿਹਾ ਆਟੇ ਨੂੰ ਇਸ ਤਰੀਕੇ ਨਾਲ ਤੁਸੀਂ ਪਰਾਂਤ ਦੇ ਵਿੱਚ ਖਿਲਾਰ ਦਿਓ। ਉਸ ਤੋਂ ਬਾਅਦ ਇਹਨੂੰ ਦੋ ਤਿੰਨ ਮਿੰਟ ਰੱਖ ਦਿਓ। ਬਸ ਇੰਨਾ ਕੁ ਇਹ ਗਰਮ ਹੋਣਾ ਚਾਹੀਦਾ ਵੀ ਆਪਣੇ ਹੱਥ ਹੈ ਜਿਹੜੇ ਉਹ ਇਹਨੂੰ ਸਹਾਰ ਸਕਣ, ਜ਼ਿਆਦਾ ਗਰਮ ਨਾ ਹੋਵੇ। ਫਿਰ ਆਪਾਂ ਇਹਨੂੰ ਥੋੜਾ ਥੋੜਾ ਦੇਖੋ ਤਿੰਨ ਚਾਰ ਹਿੱਸਿਆਂ ਦੇ ਵਿੱਚ ਵੰਡ ਲਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਥੋੜਾ ਜਿਹਾ ਮਿਕਸ ਕਰ ਲਾਂਗੇ ਵੀ ਵਧੀਆ ਸੁੱਕਾ ਆਟਾ ਵੀ ਗਿੱਲੇ ਆਟੇ ਦੇ ਨਾਲ ਮਿਕਸ ਹੋ ਜੇ। ਇਸ ਤਰ੍ਹਾਂ ਜਦੋਂ ਤੁਸੀਂ ਦੋ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਇਹਨੂੰ ਮਿਕਸ ਕਰੋਗੇ ਤਾਂ ਆਸਾਨੀ ਨਾਲ ਮਿਕਸ ਕਰ ਲਓਗੇ। ਤੇ ਹੁਣ ਆਟੇ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰਨ ਤੋਂ ਬਾਅਦ ਇਹਨੂੰ ਹੈ ਜਿਹੜਾ ਗੁੰਨ ਕੇ ਤਿਆਰ ਕਰਾਂਗੇ। ਹੁਣ ਮੇਨ ਪ੍ਰੋਸੈਸ ਰੋਟੀਆਂ ਬਣਾਉਣ ਦਾ ਇੱਥੋਂ ਹੀ ਸਟਾਰਟ ਹੁੰਦਾ। ਜਿੰਨਾ ਵਧੀਆ ਆਟੇ ਨੂੰ ਆਪਾਂ ਤਿਆਰ ਕਰਾਂਗੇ, ਰੋਟੀਆਂ ਉਨੀਆਂ ਆਸਾਨੀ ਨਾਲ ਬਣ ਜਾਣਗੀਆਂ। ਮੈਨੂੰ ਆਟੇ ਦੇ ਵਿੱਚ ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ ਸੀਗੀ। ਜੇ ਤੁਹਾਨੂੰ ਜ਼ਰੂਰਤ ਲੱਗੀ ਤੁਸੀਂ ਇੱਕ ਦੋ ਚਮਚ ਪਾਣੀ ਦੇ ਗਰਮ ਦੇ ਐਡ ਕਰ ਲਿਓ, ਤੇ ਜੇ ਤੁਹਾਨੂੰ ਬਾਹਲਾ ਢਿੱਲਾ ਲੱਗਿਆ ਆਟਾ, ਥੋੜਾ ਜਿਹਾ ਜ਼ਿਆਦਾ ਨਰਮ ਲੱਗਿਆ, ਤੁਸੀਂ ਇਹਦੇ ਵਿੱਚ ਸੁੱਕਾ ਆਟਾ ਥੋੜਾ ਜਿਹਾ ਐਡ ਕਰ ਲਿਓ, ਜ਼ਿਆਦਾ ਨਾ ਐਡ ਕਰਿਓ।
ਆਟੇ ਨੂੰ ਉਦੋਂ ਤੱਕ ਆਪਾਂ ਵਧੀਆ ਤਿਆਰ ਕਰਨਾਗਾ ਵੀ ਜਦੋਂ ਤੱਕ ਇਹਦੇ ਵਿੱਚੋਂ ਸਾਰੇ ਕਰੈਕਸ ਨਹੀਂ ਖਤਮ ਹੋ ਜਾਂਦੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕਣਕ ਦੇ ਆਟੇ ਦੀ ਤਰ੍ਹਾਂ ਇਹ ਬਣ ਗਿਆ। ਆਟੇ ਨੂੰ ਪੰਜ ਤੋਂ ਸੱਤ ਮਿੰਟ ਮੈਂ ਵਧੀਆ ਗੁੰਨ ਕੇ ਤਿਆਰ ਕਰ ਲਿਆ। ਦੇਖੋ, ਹੁਣ ਆਪਾਂ ਰੋਟੀਆਂ ਬਣਾਉਣੀਆਂ ਸਟਾਰਟ ਕਰਦੇ ਹਾਂ। ਉਹਦੇ ਲਈ ਆਪਾਂ ਇੱਕ ਕਰਾਂਗੇ ਪੇੜਾ। ਜਿਵੇਂ ਆਪਾਂ ਨਾਰਮਲ ਘਰ ਦੇ ਵਿੱਚ ਕਣਕ ਦੇ ਆਟੇ ਦੀਆਂ ਰੋਟੀਆਂ ਬਣਾਉਣੀਆਂ, ਉਸ ਤੋਂ ਥੋੜਾ ਜਿਹਾ ਵੱਡਾ ਪੇੜਾ ਕਰਾਂਗੇ, ਯਾਨੀ ਕਿ ਜਿੰਨਾ ਕੁ ਵੱਡਾ ਪੇੜਾ ਆਪਾਂ ਆਲੂ ਦੇ ਪਰੌਂਠੇ ਬਣਾਉਣ ਲੱਗੇ ਬਣਾਉਣੇ ਹੁੰਦੇ ਨਾ, ਬਸ ਓਨਾ ਕੁ ਪੇੜਾ ਆਪਾਂ ਬਣਾਵਾਂਗੇ। ਹੱਥਾਂ ਨੂੰ ਆਪਾਂ ਲਗਾ ਲਾਂਗੇ ਪਾਣੀ ਤੇ ਹੁਣ ਇਸ ਤਰੀਕੇ ਨਾਲ ਜਿਵੇਂ ਆਪਾਂ ਰੋਟੀਆਂ ਬਣਾਉਣ ਲੱਗੇ ਪੇੜਾ ਭੰਨਦੇ ਹੁੰਨੇ ਆ, ਬਸ ਕਿਨਾਰੀਆਂ ਤੋਂ ਉਸ ਤਰੀਕੇ ਨਾਲ ਇਹਨੂੰ ਬਣਾ ਲਾਂਗੇ। ਤੇ ਹੁਣ ਜੀ ਪੇੜੇ ਨੂੰ ਜਦੋਂ ਆਪਾਂ ਭੰਨ ਲਿਆ, ਹੱਥਾਂ ਨੂੰ ਪਾਣੀ ਲਗਾ ਕੇ ਰੋਟੀ ਨੂੰ ਆਪਾਂ ਇਸ ਤਰੀਕੇ ਨਾਲ ਹੱਥਾਂ ਤੇ ਘੁਮਾਉਂਦੇ ਜਾਵਾਂਗੇ ਤੇ ਵਧੀਆ ਬਣਾਉਂਦੇ ਜਾਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਰੋਟੀਆਂ ਬਣ ਕੇ ਤਿਆਰ ਹੋ ਜਾਣਗੀਆਂ। ਇਹ ਵੀ ਸਭ ਤੋਂ ਸੌਖਾ ਤਰੀਕਾ ਹੈ ਜੀ, ਪਰ ਇਹਦੇ ਲਈ ਤੁਹਾਨੂੰ ਥੋੜੀ ਜਿਹੀ ਪ੍ਰੈਕਟਿਸ ਕਰਨੀ ਪਊਗੀ। ਇਹ ਪਹਿਲੇ ਤਰੀਕੇ ਨਾਲ ਰੋਟੀ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਤਿਆਰ ਕਰ ਲਈ। ਜਿਹੜੀਆਂ ਮੱਕੀ ਦੀਆਂ ਰੋਟੀਆਂ ਹੁੰਦੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਮੋਟੀਆਂ ਹੀ ਰੱਖੀਆਂ ਜਾਂਦੀਆਂ ਨੇ, ਪਤਲੀਆਂ ਰੋਟੀਆਂ ਜਿਹੜੀਆਂ ਉਹ ਸਖਤ ਬਣ ਜਾਂਦੀਆਂ ਨੇ, ਪਰ ਮੋਟੀਆਂ ਰੋਟੀਆਂ ਥੋੜ੍ਹੀਆਂ ਜਿਹੀਆਂ ਨਰਮ ਬਣਦੀਆਂ ਨੇ ਤੇ ਆਸਾਨੀ ਨਾਲ ਬਣ ਜਾਂਦੀਆਂ ਨੇ। ਦੂਜੇ ਤਰੀਕੇ ਨਾਲ ਆਪਾਂ ਇਹ ਮੱਕੀ ਦੀ ਰੋਟੀ ਬਣਾਵਾਂਗੇ। ਉਹਦੇ ਲਈ ਆਪਾਂ ਇਸ ਤਰੀਕੇ ਨਾਲ ਇੱਕ ਲਿਫਾਫਾ ਦੋ ਹਿੱਸਿਆਂ 'ਚ ਕੱਟ ਲਿਆ ਸੀ, ਇਹਨੂੰ ਘਿਓ ਜਾਂ ਤੇਲ ਨਾਲ ਗਰੀਸ ਕਰ ਲੈਣਾ। ਤੇ ਹੁਣ ਇਸ ਤਰ੍ਹਾਂ ਇੱਕ ਪੇੜਾ ਲਿਫਾਫੇ ਤੇ ਰੱਖ ਕੇ ਉੱਪਰੋਂ ਦੂਜਾ ਲਿਫਾਫਾ ਰੱਖ ਦਿਆਂਗੇ ਤੇ ਕੋਈ ਵੀ ਇਸ ਤਰੀਕੇ ਦੀ ਪਲੇਟ ਹੈ ਜਿਹੜੀ ਉਹ ਆਪਾਂ ਨੂੰ ਚਾਹੀਦੀ ਹੈ, ਪਲੇਟ ਨਾਲ ਆਪਾਂ ਪ੍ਰੈਸ਼ਰ ਪਾਉਂਦੇ ਜਾਵਾਂਗੇ, ਪਲੇਟ ਨੂੰ ਘੁਮਾਉਂਦੇ ਜਾਵਾਂਗੇ ਤੇ ਰੋਟੀ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜੂਗੀ। ਵਿੱਚ ਵਿੱਚ ਦੀ ਤੁਸੀਂ ਚੈੱਕ ਕਰ ਲਿਓ, ਜਿੰਨੇ ਕੁ ਸਾਈਜ਼ ਦੀ ਵੱਡੀ ਤੁਹਾਨੂੰ ਰੋਟੀ ਚਾਹੀਦੀ ਹੋਈ ਉਸ ਤਰੀਕੇ ਨਾਲ ਉਨੀ ਕੁ ਬਣਾ ਲਿਓ। ਕਿਨਾਰੀਆਂ ਤੋਂ ਥੋੜੇ ਜਿਹੇ ਕਰੈਕਸ ਹੋਏ ਜੇ ਤੁਸੀਂ ਉਹਨਾਂ ਨੂੰ ਖਤਮ ਕਰ ਸਕਦੇ ਹੋ। ਇਹ ਵੀ ਰੋਟੀ ਆਸਾਨੀ ਨਾਲ ਬਣ ਗਈ ਹੈ। ਹੁਣ ਆਪਾਂ ਤੀਜੇ ਆਸਾਨ ਤਰੀਕੇ ਨਾਲ ਰੋਟੀ ਬਣਾਵਾਂਗੇ। ਸੇਮ ਉਸੇ ਤਰੀਕੇ ਨਾਲ ਲਿਫਾਫਿਆਂ ਦੇ ਉੱਪਰ ਹੈ ਜਿਹੜਾ ਆਪਾਂ ਪੇੜਾ ਰੱਖ ਲਾਂਗੇ। ਲਿਫਾਫਿਆਂ ਨੂੰ ਗਰੀਸ ਜ਼ਰੂਰ ਕਰ ਲਿਓ ਘਿਓ ਜਾਂ ਤੇਲ ਨਾਲ। ਤੇ ਹੁਣ ਆਪਾਂ ਵੇਲਣੇ ਦੀ ਮਦਦ ਨਾਲ ਬਹੁਤ ਹੀ ਆਸਾਨੀ ਨਾਲ ਰੋਟੀ ਨੂੰ ਵੇਲ ਕੇ ਤਿਆਰ ਕਰ ਲਾਂਗੇ। ਇਹ ਵੀ ਤੁਸੀਂ ਜਿੰਨੇ ਕੁ ਸਾਈਜ਼ ਦੀ ਰੋਟੀ ਵੇਲਣੀ ਹੈ ਵੇਲ ਸਕਦੇ ਹੋ, ਪਰ ਇਹ ਰੋਟੀਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਰੱਖੀਆਂ ਜਾਂਦੀਆਂ ਨੇ, ਜ਼ਿਆਦਾ ਪਤਲੀਆਂ ਨਹੀਂ ਰੱਖੀਆਂ ਜਾਂਦੀਆਂ। ਦੇਖੋ, ਲਿਫਾਫੇ ਦੇ ਨਾਲ ਹੈ ਜਿਹੜੀ ਰੋਟੀ ਬਿਲਕੁਲ ਵੀ ਨਹੀਂ ਚਿਪਕੀ ਤੇ ਰੋਟੀ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਗਈ ਹੈ। ਤੇ ਇੱਥੇ ਰੋਟੀਆਂ ਨੂੰ ਹੈ ਜਿਹੜਾ ਆਪਾਂ ਬਣਾ ਕੇ ਤਿਆਰ ਕਰਾਂਗੇ ਲੋਹੇ ਦੇ ਤਵੇ ਤੇ, ਥੋੜਾ ਜਿਹਾ ਆਪਾਂ ਦੇਸੀ ਘਿਓ ਲਗਾ ਲਾਂਗੇ ਤੇ ਤਵਾ ਚੰਗੀ ਤਰੀਕੇ ਨਾਲ ਗਰਮ ਹੋਣਾ ਚਾਹੀਦਾ। ਵਧੀਆ ਮੀਡੀਅਮ ਫਲੇਮ ਤੇ ਆਪਾਂ ਤਵੇ ਨੂੰ ਗਰਮ ਕਰ ਲਿਆ ਤੇ ਹੁਣ ਰੋਟੀ ਨੂੰ ਹੈ ਜਿਹੜਾ ਆਪਾਂ ਸੇਕ ਲਵਾਂਗੇ ਤਵੇ ਤੇ। ਜਦੋਂ ਤੱਕ ਰੋਟੀ ਹੈ ਜਿਹੜੀ ਇੱਕ ਸਾਈਡ ਤੋਂ ਵਧੀਆ ਕਲਰ ਨਹੀਂ ਆ ਜਾਂਦਾ, ਵਧੀਆ ਪੱਕ ਨਹੀਂ ਜਾਂਦੀ ਨਾ, ਡਰਾਈ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਇਹਦੀ ਸਾਈਡ ਨਹੀਂ ਪਲਟਾਂਗੇ। ਦੇਖੋ ਕਿੰਨੀਆਂ ਵਧੀਆ ਰੋਟੀਆਂ ਬਣ ਰਹੀਆਂ ਨੇ ਤੇ ਬਿਲਕੁਲ ਵੀ ਤਵੇ ਦੇ ਨਾਲ ਚਿਪਕੀਆਂ ਨਹੀਂ। ਵੈਸੇ ਵੀ ਦੇਸੀ ਘਿਓ ਦੇ ਨਾਲ ਰੋਟੀਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਆਪਾਂ ਜ਼ਿਆਦਾ ਘਿਓ ਰੋਟੀਆਂ ਤੇ ਬਿਲਕੁਲ ਨਹੀਂ ਲਗਾਇਆ, ਬਸ ਤਵੇ ਨੂੰ ਗਰੀਸ ਕੀਤਾ ਸੀ ਦੇਸੀ ਘਿਓ ਨਾਲ। ਤੇ ਤੁਹਾਡੀ ਆਪਣੀ ਇੱਛਾ ਵੀ ਬਾਅਦ ਵਿੱਚ ਇਸ ਤਰੀਕੇ ਨਾਲ ਤੁਸੀਂ ਘਿਓ ਲਗਾ ਕੇ ਬਣਾਉਣਾ ਤਾਂ ਬਣਾ ਸਕਦੇ ਹੋ। ਦੇਖੋ ਜੀ, ਆਪਾਂ ਸਿਰਫ ਤਵੇ ਤੇ ਇਹਨਾਂ ਨੂੰ ਪਕਾਇਆ, ਗੈਸ ਤੇ ਬਿਲਕੁਲ ਇਹਨਾਂ ਨੂੰ ਬਾਅਦ ਵਿੱਚ ਆਪਾਂ ਸੇਕਿਆ ਨਹੀਂ। ਇਸ ਤਰੀਕੇ ਨਾਲ ਰੋਟੀਆਂ ਬਹੁਤ ਹੀ ਆਸਾਨੀ ਨਾਲ ਬਣ ਜਾਣਗੀਆਂ। ਇਹਨਾਂ ਤਿੰਨਾਂ ਤਰੀਕਿਆਂ ਦੇ ਵਿੱਚੋਂ ਤੁਹਾਨੂੰ ਜੋ ਵੀ ਤਰੀਕਾ ਸੌਖਾ ਲੱਗਿਆ ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਤੇ ਝਟਪਟ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਰੋਟੀਆਂ ਬਣਾ ਲਓਗੇ। ਮੱਕੀ ਦੀਆਂ ਰੋਟੀਆਂ ਦਾ ਕੰਬੀਨੇਸ਼ਨ ਸਰੋਂ ਦੇ ਸਾਗ ਦੇ ਨਾਲ ਸਰਦੀਆਂ ਦੇ ਵਿੱਚ ਬਹੁਤ ਵਧੀਆ ਲੱਗਦਾ। ਮੱਕੀ ਦੀਆਂ ਰੋਟੀਆਂ ਸਭ ਨੂੰ ਪਸੰਦ ਹੁੰਦੀਆਂ ਨੇ। ਗਰਮਾ ਗਰਮ ਮੱਕੀ ਦੀਆਂ ਰੋਟੀਆਂ ਗਰਮ ਗਰਮ ਸਰੋਂ ਦੇ ਸਾਗ ਦੇ ਨਾਲ ਹੈ ਜਿਹੜੀਆਂ ਆਪਾਂ ਸਰਵ ਕਰ ਲਈਆਂ।
ਤੇ ਲੱਸੀ ਤਾਂ ਜ਼ਰੂਰ ਹੋਣੀ ਚਾਹੀਦੀ ਹੈ ਜੀ, ਲੱਸੀ ਦੇ ਬਿਨਾਂ ਜਿਹੜਾ ਇਹਦਾ ਟੇਸਟ ਬਿਲਕੁਲ ਹੈ ਜਿਹੜਾ ਉਹ ਅਧੂਰਾ ਗਾ। ਤੁਸੀਂ ਵੀ ਇਸ ਤਰੀਕੇ ਨੂੰ ਫੋਲੋ ਕਰਦੇ ਹੋਏ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਨਾਲ ਮੱਕੀ ਦੀਆਂ ਰੋਟੀਆਂ ਬਣਾ ਲਓਗੇ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀਜ਼ ਵੇਖਣ ਦੇ ਲਈ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਚਾਹੁੰਦੀ ਹਾਂ ਜੀ ਮੱਕੀ ਦੀਆਂ ਰੋਟੀਆਂ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਲਓ। ਉਹਦੇ ਲਈ ਇੱਕ ਦੋ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਜੇਕਰ ਸਪੈਸ਼ਲੀ ਤੁਸੀਂ ਪਹਿਲੀ ਵਾਰ ਰੋਟੀਆਂ ਬਣਾ ਰਹੇ ਹੋ, ਪਹਿਲਾਂ ਕਦੇ ਨਹੀਂ ਇਹ ਮੱਕੀ ਦੀਆਂ ਰੋਟੀਆਂ ਬਣਾਈਆਂ, ਆਟੇ ਨੂੰ ਦਸ ਤੋਂ ਬਾਰਾਂ ਮਿੰਟ ਜਾਂ ਪੰਦਰਾਂ ਕੁ ਮਿੰਟਾਂ ਤੱਕ ਤੁਸੀਂ ਵਧੀਆ ਗੁੰਨ ਕੇ ਤਿਆਰ ਕਰਨਾ, ਜਦੋਂ ਤੱਕ ਆਟੇ ਦੇ ਵਿੱਚੋਂ ਸਾਰੇ ਕਰੈਕਸ ਖਤਮ ਨਹੀਂ ਹੋ ਜਾਂਦੇ। ਤੇ ਜਦੋਂ ਆਪਾਂ ਪੇੜੇ ਬਣਾਵਾਂਗੇ ਨਾ, ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਬਿਲਕੁਲ ਵੀ ਕਰੈਕਸ ਨਹੀਂ ਆਏ, ਬਿਲਕੁਲ ਸਮੂਥ ਪੇੜੇ ਬਣ ਕੇ ਤਿਆਰ ਹੋਏ ਆ। ਤਾਂ ਰੋਟੀਆਂ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ ਜੇਕਰ ਆਟੇ ਨੂੰ ਗੁੰਨ ਕੇ ਤਿਆਰ ਕਰੋਗੇ। ਤੇ ਜੇਕਰ ਪਹਿਲਾਂ ਕਦੇ ਤੁਸੀਂ ਰੋਟੀਆਂ ਬਣਾ ਕੇ ਇਹ ਤਿਆਰ ਨਹੀਂ ਕੀਤੀਆਂ ਨਾ, ਤੁਸੀਂ ਪਲੇਟ ਵਾਲੇ ਇਸ ਸੌਖੇ ਤਰੀਕੇ ਨਾਲ ਬਣਾਇਓ ਰੋਟੀਆਂ, ਬਿਲਕੁਲ ਪਰਫੈਕਟ ਬਣਾ ਲਓਗੇ। ਵੈਸੇ ਤਾਂ ਇਹ ਤਿੰਨੇ ਤਰੀਕੇ ਸਭ ਤੋਂ ਸੌਖੇ ਆ, ਤੁਹਾਨੂੰ ਜੋ ਵੀ ਵਧੀਆ ਲੱਗਿਆ ਉਸ ਤਰੀਕੇ ਨਾਲ ਬਣਾ ਸਕਦੇ ਹੋ, ਪਰ ਇਸ ਤਰੀਕੇ ਨਾਲ ਤੁਸੀਂ ਝਟਪਟ ਬਣਾ ਕੇ ਤਿਆਰ ਕਰ ਲਓਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦੱਸਿਓ ਜਦੋਂ ਤੁਸੀਂ ਇਹ ਰੋਟੀਆਂ ਬਣਾਈਆਂ, ਤੁਸੀਂ ਇਹਨਾਂ ਵਿੱਚੋਂ ਕਿਹੜੇ ਤਰੀਕੇ ਨਾਲ ਰੋਟੀਆਂ ਬਣਾ ਕੇ ਤਿਆਰ ਕੀਤੀਆਂ।